ਬਾਬਾ ਮਨੀ ਸਿੰਘ ਦੀ ਤਕਰੀਬਨ ਨੱਬੇ ਸਾਲ ਦੇ ਕਰੀਬ ਉਮਰ ਹੋ ਚੁੱਕੀ ਸੀ। ਸੋਚਣ ਲੱਗੇ ਕਿ ਖਾਲਸਾ ਪੰਥ ਦਾ ਇਕੱਠ ਕੀਤਾ ਜਾਏ, ਜਿਹਦੇ ਵਿੱਚ ਪੰਥਕ ਭਲਾਈ ਦੀਆਂ ਕੁਝ ਵਿਚਾਰਾਂ ਕੀਤੀਆਂ ਜਾਣ। ਉਹਨਾਂ ਨੇ ਲਾਹੌਰ ਸਰਕਾਰ ਤੋਂ ਆਗਿਆ ਮੰਗੀ। ਲਾਹੌਰ ਸਰਕਾਰ ਨੇ ਮਨ ਵਿੱਚ ਕੁਟਲ ਨੀਤੀ ਰੱਖੀ ਤੇ ਭਾਈ ਮਨੀ ਸਿੰਘ ਜੀ ਨੂੰ ਕਹਿ ਦਿੱਤਾ, ਪੰਜ ਹਜ਼ਾਰ ਰੁਪਇਆ ਠੇਕਾ ਲਿਆ ਜਾਏਗਾ, ਤੁਸੀਂ ਦੀਵਾਲੀ ਦਾ ਮੇਲਾ ਲਾ ਸਕਦੇ ਹੋ।
Sikhi Guldasta.
ਭਾਈ ਮਨੀ ਸਿੰਘ ਜੀ ਨੇ ਸੋਚਿਆ, ਇਸ ਬਹਾਨੇ ਸਿੱਖ ਪੰਥ ਇਕੱਠਾ ਹੋਵੇਗਾ, ਕੌਮ ਦੇ ਆਗੂ ਆਉਣਗੇ, ਮਿਲ ਕੇ ਵਿਚਾਰ ਵਟਾਂਦਰਾ ਕਰਾਂਗੇ, ਪੰਥ ਨੂੰ ਕੁਝ ਨਵੀਆਂ ਸੇਧਾਂ ਦਿਆਂਗੇ। ਚੁਨਾਂਚੇ ਦੂਰ ਦੂਰ ਤੱਕ ਚਿੱਠੀਆਂ ਲਿਖੀਆਂ ਗਈਆਂ ਕਿ ਖਾਲਸਾ ਜੀ, ਦੀਵਾਲੀ ਦਾ ਮੇਲਾ ਅੰਮ੍ਰਿਤਸਰ ਲੱਗਣਾ, ਹੁਮ ਹੁਮਾ ਕੇ ਆਓ। ਜਦੋਂ ਭਾਈ ਮਨੀ ਸਿੰਘ ਦੇ ਦਸਖਤ ਹੇਠਾਂ ਚਿੱਠੀਆਂ ਮਿਲੀਆਂ, ਸਿੱਖ ਪੰਥ ਦੇ ਲੀਡਰਾਂ ਨੇ ਤਿਆਰੀਆਂ ਕਰ ਲਈਆਂ। ਹਜ਼ਾਰਾਂ ਲੋਕ ਦੀਵਾਲੀ ਤੇ ਅੰਮ੍ਰਿਤਸਰ ਪਹੁੰਚਣ ਵਾਸਤੇ ਤਿਆਰ ਹੋ ਗਏ। ਲੇਕਿਨ ਦੋ ਤਿੰਨ ਹਫ਼ਤੇ ਪਹਿਲੋਂ ਸਰਕਾਰ ਦੇ ਮਨ ਵਿੱਚ ਬੇਈਮਾਨੀ ਆ ਗਈ। ਉਹਨਾਂ ਪ੍ਰੋਗਰਾਮ ਬਣਾ ਲਿਆ ਕਿ ਚਾਰ ਚੁਫੇਰੇ ਅੰਮ੍ਰਿਤਸਰ ਦੇ ਇੱਕ ਫੌਜ ਤਾਇਨਾਤ ਕਰ ਦਿੱਤੀ ਜਾਏ, ਜਦੋਂ ਦੀਵਾਲੀ ਦੇ ਮੇਲੇ ਤੇ ਸਿੰਘ ਇਕੱਠੇ ਹੋ ਜਾਣ, ਸਾਰਿਆਂ ਨੂੰ ਇਕੱਠਿਆਂ ਨੂੰ ਖਤਮ ਕਰ ਦਿਓ। ਭਾਈ ਮਨੀ ਸਿੰਘ ਜੀ ਸੋਚਣ ਲੱਗੇ, ਬਜਾਏ ਭਲਾਈ ਦੇ ਕਿਤੇ ਕੌਮ ਦਾ ਘਾਤ ਹੀ ਨਾ ਮੈਂ ਕਰ ਬਵਾਂ। ਉਹਨਾਂ ਨੇ ਫੌਰਨ ਵਾਪਸੀ ਚਿੱਠੀਆਂ ਪਾਤੀਆਂ ਕਿ ਖਾਲਸਾ ਜੀ, ਭਾਈ ਅੰਮ੍ਰਿਤਸਰ ਨਾ ਆਓ, ਸਰਕਾਰ ਦਾ ਦਿਲ ਬੇਈਮਾਨ ਹੋ ਗਿਆ। ਸਿੰਘ ਨਾ ਅੰਮ੍ਰਿਤਸਰ ਆਏ, ਨਾ ਦੀਵਾਲੀ ਦਾ ਮੇਲਾ ਲੱਗਾ। ਲੇਕਿਨ ਲਾਹੌਰ ਦੇ ਸੂਬੇ ਨੇ ਸਿਪਾਹੀ ਭੇਜੇ ਤੇ ਭਾਈ ਸਾਹਿਬ, ਪੰਜ ਹਜ਼ਾਰ ਠੇਕਾ ਤਾਰੋ। ਭਾਈ ਮਨੀ ਸਿੰਘ ਜੀ ਕਹਿਣ ਲੱਗੇ, ਠੇਕਾ ਕਾਹਦਾ ਤਾਰੀਏ, ਜਦ ਸਰਕਾਰ ਹੀ ਆਪਣੀ ਇਮਾਨ ਤੇ ਨਹੀਂ ਰਹੀ, ਅਸੀਂ ਠੇਕਾ ਨਹੀਂ ਦੇ ਸਕਦੇ। ਨਾ ਮੇਲਾ ਲੱਗਾ ਹੈ, ਨਾ ਸੰਗਤਾਂ ਆਈਆਂ ਨੇ, ਨਾ ਚੜਾਵਾ ਚੜਿਆ, ਨਾ ਸਾਡੇ ਕੋਲ ਮਾਇਆ ਹੈ। ਅਗਰ ਸਰਕਾਰ ਆਪਣੇ ਇਕਰਾਰ ਉੱਤੇ ਕਾਇਮ ਰਹਿੰਦੀ, ਮੇਲਾ ਲੱਗਦਾ, ਹਜ਼ਾਰਾਂ ਰੁਪਏ ਭੇਟਾ ਚੜ੍ਹਦੇ, ਅਸੀਂ ਸਰਕਾਰ ਦਾ ਮਾਮਲਾ ਤਾਰ ਦਿੰਦੇ। ਲੇਕਿਨ ਕਿਉਂਕਿ ਸਰਕਾਰ ਈਮਾਨ ਉੱਤੇ ਕਾਇਮ ਨਹੀਂ ਰਹੀ, ਅਸਾਂ ਸਿੰਘਾਂ ਨੂੰ ਚਿੱਠੀਆਂ ਲਿਖ ਦਿੱਤੀਆਂ ਸੀ, ਨਾ ਸਿੰਘ ਆਏ, ਨਾ ਮੇਲਾ ਲੱਗਾ, ਨਾ ਚੜਾਵਾ ਚੜਿਆ, ਨਾ ਅਸੀਂ ਕੁਝ ਦੇਣਾ। ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਇੱਕ ਵਾਰੀ ਸਾਰੇ ਪੰਥ ਵਿੱਚ ਹਲਚਲ ਮਚ ਗਈ। ਇਹ ਬੜੇ ਸਤਿਕਾਰੇ ਹੋਏ ਮਹਾਂਪੁਰਖ ਸੀ। ਇਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹੱਥੋਂ ਅੰਮ੍ਰਿਤ ਛਕਿਆ। ਇਹ ਸਾਰੀ ਜ਼ਿੰਦਗੀ ਗੁਰਸਿੱਖਾਂ ਨੂੰ ਨਾਮ, ਅਭਿਆਸ, ਕਮਾਈ, ਅੰਮ੍ਰਿਤ ਪ੍ਰਚਾਰ ਕਰਦੇ ਰਹੇ ਔਰ ਬੜੇ ਸਾਂਝੀਵਾਲਤਾ ਦੇ ਹਾਮੀ ਸਨ। ਇਹਨਾਂ ਨੂੰ ਕਈ ਮੁਸਲਮਾਨ ਵੀ ਸਜਦਾ ਕਰਦੇ ਸੀ। ਦੂਰੋਂ ਦੂਰੋਂ ਪੀਰ ਫਕੀਰ ਆਣ ਕੇ ਇਹਨਾਂ ਦੇ ਨਾਲ ਸੰਵਾਦ ਕਰਿਆ ਕਰਦੇ ਸੀ। ਲੋਕਾਂ ਵਿੱਚ ਹਾਹਾਕਾਰ ਮਚ ਗਈ। ਭਾਈ ਸਾਹਿਬ ਨੂੰ ਗ੍ਰਿਫਤਾਰ ਕਰਕੇ ਲਾਹੌਰ ਲੈ ਆਂਦਾ ਗਿਆ। ਲਾਹੌਰ ਦੇ ਗਵਰਨਰ ਨੇ ਕਿਹਾ, ਭਾਈ ਮਨੀ ਸਿੰਘ ਜੀ, ਗੱਲਾਂ ਦੋ ਨੇ, ਜਾਂ ਤੇ ਜੁਰਮਾਨਾ ਭਰ ਦਿਓ ਤੇ ਜਾਂ ਇਸਲਾਮ ਕਬੂਲ ਕਰ ਲਓ, ਵਰਨਾ ਮਰਨ ਵਾਸਤੇ ਤਿਆਰ ਹੋ ਜਾਓ। ਭਾਈ ਮਨੀ ਸਿੰਘ ਨੇ ਕਿਹਾ, ਤੀਸਰੀ ਗੱਲ ਵਾਸਤੇ ਤਿਆਰ ਹਾਂ। ਸਿੰਘ ਸਾਹਿਬ ਦੇ ਮੂੰਹ ਚੋਂ ਇੱਕ ਆਵਾਜ਼ ਆਈ ਕਿ ਮੈਂ ਸਿੱਖ ਹਾਂ, ਸਿੱਖਿਆ ਸਿੱਖ ਆਇਆ, ਤੇ ਸਿੱਖੇ ਹੋਏ ਨੂੰ ਫੇਰ ਸਿਖਾਵਣਾ ਕੀ? ਜਦ ਖੰਡੇ ਧਾਰ ਦੇ ਭੱਠੇ ਚੋਂ ਪੱਕ ਆਇਆ, ਉਹ ਪੱਕੇ ਹੋਏ ਨੂੰ ਫੇਰ ਪਕਾਵਣਾ ਕੀ? ਮੈਂ ਬੰਦ ਬੰਦ ਕਟਵਾਵਣੇ ਮੰਨ ਆਇਆ, ਤੇ ਮੰਨੇ ਹੋਏ ਨੂੰ ਫੇਰ ਮਨਾਵਣਾ ਕੀ? ਜੇਕਰ ਸੂਬਿਆਂ ਆ ਗਈ ਮੌਤ ਲਾੜੀ, ਅੱਗੇ ਆਉਣ ਦੇ ਪਿੱਛੇ ਪਰਤਾਵਣਾ ਕੀ? ਗੁਰਬਾਣੀ ਵਿੱਚ ਲਿਖਿਆ, ਹਉਮੈ ਦੀਰਘ ਰੋਗ ਹੈ, ਪਰ ਨਾਲ ਸਤਿਗੁਰੂ ਕਹਿੰਦੇ ਦਾਰੂ ਭੀ ਇਸ ਮਾਹੇ। ਇਹ ਹਉਮੈ ਭਾਵੇਂ ਬੜਾ ਵੱਡਾ ਰੋਗ ਹੈ, ਪਰ ਇਹਦੇ ਵਿੱਚ ਕਦੇ ਕਦੇ ਦਾਰੂ ਵੀ ਬਣ ਜਾਂਦਾ ਹੈ। ਹੁਣ ਇਹ ਵੀ ਤਾਂ ਇੱਕ ਹਉਮੈ ਹੀ ਹੈ ਨਾ ਕਿ ਮੈਂ ਸਿੰਘ ਹਾਂ, ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹਾਂ, ਮੈਂ ਅਣਖ ਬਦਲੇ ਮਰ ਮਿਟਾਂਗਾ। ਹੈ ਇਹ ਵੀ ਹਉਮੈ ਹੀ ਹੈ, ਪਰ ਇੱਥੇ ਹਉਮੈ ਦਾਰੂ ਬਣ ਗਈ ਹੈ, ਇੱਥੇ ਹਉਮੈ ਪਵਿੱਤਰ ਹੋ ਗਈ ਹੈ। ਇਹ ਹੰਕਾਰ ਨਹੀਂ ਰਿਹਾ, ਇਹ ਸਵੈਮਾਨ ਬਣ ਗਿਆ। ਲੋਕ ਕਹਿੰਦੇ ਸੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮਾਰ ਦਿਓ। ਸਤਿਗੁਰਾਂ ਆਖਿਆ ਨਹੀਂ, ਕਾਮ ਨੂੰ ਖਤਮ ਨਹੀਂ ਕਰਨਾ, ਗ੍ਰਸਤੀ ਜੀਵਨ ਚ ਬਦਲ ਦਿਓ। ਸਗਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਕ੍ਰੋਧ ਨੂੰ ਖਤਮ ਨਹੀਂ ਕਰਨਾ, ਇਹਨੂੰ ਵੀਰ ਰਸ ਵਿੱਚ ਬਦਲ ਦਿਓ। ਹੰਕਾਰ ਨੂੰ ਖਤਮ ਨਹੀਂ ਕਰਨਾ, ਇਹਨੂੰ ਸਵੈਮਾਨ ਵਿੱਚ ਬਦਲ ਦਿਓ। ਭਾਈ ਮਨੀ ਸਿੰਘ ਜੀ ਕਹਿੰਦੇ ਨੇ ਮੈਂ ਸਿੱਖ ਹਾਂ, ਸਿੱਖਿਆ ਸਿੱਖ ਆਇਆ, ਸਿੱਖੇ ਹੋਏ ਨੂੰ ਫੇਰ ਸਿਖਾਵਣਾ ਕੀ? ਖੰਡੇ ਧਾਰ ਦੀ ਭੱਠੀ ਚੋਂ ਪੱਕ ਆਇਆ, ਪੱਕੇ ਹੋਏ ਨੂੰ ਫੇਰ ਪਕਾਵਣਾ ਕੀ? ਮੈਂ ਬੰਦ ਬੰਦ ਕਟਵਾਵਣੇ ਮੰਨ ਆਇਆ, ਓਏ ਮੰਨੇ ਹੋਏ ਨੂੰ ਫੇਰ ਮਨਾਵਣਾ ਕੀ? ਜੇਕਰ ਸੂਬਿਆ ਆ ਗਈ ਮੌਤ ਲਾੜੀ, ਅੱਗੇ ਆਉਣ ਦੇ ਪਿੱਛੇ ਪਰਤਾਵਣਾ ਕੀ?
ਲਓ ਜੀ, ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ, ਸਿੱਖ ਕੌਮ ਦੇ ਮਹਾਨ ਮਹਾਤਮਾ ਮਹਾਪੁਰਖ ਸੰਤ ਬਾਬਾ ਮਨੀ ਸਿੰਘ ਜੀ, ਆ ਤੱਕੋ ਜਰਾ ਸਿੱਖੀ ਸਿਦਕ ਬਦਲੇ ਕਿਵੇਂ ਮਹਾਨ ਕੁਰਬਾਨੀ ਕਰ ਰਹੇ ਨੇ। ਜਲਾਦ ਆਇਆ, ਉਹਨਾਂ ਦੇ ਬੰਦ ਬੰਦ ਕੱਟੇ ਜਾ ਰਹੇ ਨੇ।
ਮਨੀ ਸਿੰਘ ਸੂਰਮੇ ਨੇ ਦਿੱਤਾ ਜੱਗ ਦਾ ਈ ਭੇਤ ਸਮਝਾਈ, ਧਰਮ ਨਾ ਮੌਤ ਡਰਦੇ ਹੱਸ ਹੱਸ ਕੇ ਸ਼ਹੀਦੀ ਪਾਈ, ਧਰਮ ਨਾ ਮੌਤ ਡਰਦੇ।
ਵਾਹ ਜੀ ਵਾਹ, ਬਹੁਤ ਅੱਛੇ ਭਾਈ ਸਾਹਿਬ।
ਬੰਦੀ ਬੰਦੀ ਕੱਟੋ ਇਸ ਦੇ ਬਾਟੇ, ਹੁਕਮ ਜਲਾਦ ਅੱਗੇ ਆਇਆ।
ਅਸਲ ਜਰਾ
ਹੋਏ ਅੱਗੇ ਅੱਗੇ ਕੱਟੋ ਇਸ ਦੇ ਬਾਟੇ, ਹੁਕਮ ਜਲਾਦ ਅੱਗੇ ਆਇਆ। ਉਹ ਪਹਿਲਾ ਵਾਰੀ ਗੁੱਟ ਦੇ ਉੱਤੇ ਜਦੋਂ ਤਾਰੀ ਦਰਦ ਸਾਈ ਨੇ ਜਾਇਆ, ਉਹ ਸਿੰਘ ਮਸਾ ਕਾ ਗਿਆ ਫਿਦਾ, ਸਿੰਘ ਮਸਾ ਕਾ ਗਿਆ ਫਿਦਾ, ਏਕੀ ਲੱਗਾ ਤੂੰ ਕਾਰਨ ਸ਼ਦਾਈ, ਤਾਰੇ ਬਿਨਾ ਮੌਤ ਡਰਦੇ।
Sikhi Guldasta.
ਜਲਾਦ ਵਿਚਾਰਾ, ਉਸ ਦਾ ਜ਼ਿੰਦਗੀ ਵਿੱਚ ਇਹ ਪਹਿਲਾ ਤਜਰਬਾ ਸੀ, ਉਹ ਪਹਿਲਾ ਵਾਰ ਗੁੱਟ ਉੱਤੇ ਕਰਨ ਲੱਗਾ ਹੈ। ਭਾਈ ਮਨੀ ਸਿੰਘ ਜੀ ਕਹਿਣ ਲੱਗਾ, ਠਹਿਰੋ। ਜਲਾਦ ਕਹਿੰਦਾ, ਕੀ ਗੱਲ, ਹੁਣ ਡਰ ਲੱਗਦਾ ਮਰਨ ਨੂੰ? ਕਹਿਣ ਲੱਗਾ, ਨਹੀਂ ਕਮਲਿਆ, ਆਪਣੇ ਮਾਲਕ ਦਾ ਹੁਕਮ ਮੰਨ। ਤੇਰੇ ਮਾਲਕ ਨੇ ਕਿਹਾ ਬੰਦ ਬੰਦ ਕੱਟੋ, ਤੇ ਤੂੰ ਪਹਿਲਾ ਟੋਕਾ ਮੇਰੇ ਗੁੱਟ ਉੱਤੇ ਮਾਰਨ ਲੱਗਾ ਹੈ। ਜ਼ਰਾ ਅੱਖਾਂ ਖੋਲ ਕੇ ਵੇਖ, ਗੁੱਟ ਤੇ ਪਹਿਲੇ ਉਂਗਲਾਂ ਨੇ, ਇੱਕ ਇੱਕ ਉਂਗਲ ਦੇ ਤਿੰਨ ਤਿੰਨ ਟੁਕੜੇ ਕਰ, ਉਸ ਤੋਂ ਬਾਅਦ ਗੁੱਟ ਦੀ ਵਾਰੀ ਆਵੇਗੀ। ਜੋ ਸਜ਼ਾ ਮਿਲੀ ਇਸ ਨੂੰ ਪੂਰਨ ਕਰ ਦੇ ਤਾਂ ਕਿ ਲੋਕ ਵੇਖਣ। ਭਾਈ ਮਨੀ ਸਿੰਘ ਜੀ ਬਹਿ ਲਾ ਕੇ ਸਮਾਧੀ, ਮੁਖੋਂ ਸਤਨਾਮ ਦਾ ਜਾਪ ਕਰ ਰਹੇ ਨੇ ਔਰ ਜਲਾਦ ਭਾਈ ਸਾਹਿਬ ਦੇ ਬੰਦ ਬੰਦ ਕੱਟ ਰਹੇ।
ਹੋ ਪ੍ਰੀਤਮਾਂ ਨੂੰ ਪਾਉਣ ਵਾਸਤੇ ਦੇਣੀ ਪੈਂਦੀ ਏ ਸੈਰਾਂ ਦੀ ਸਲਾਮੀ। ਹੋ ਪ੍ਰੀਤਮਾਂ ਨੂੰ ਪਾਉਣ ਵਾਸਤੇ ਦੇਣੀ ਪੈਂਦੀ ਏ ਸੈਰਾਂ ਦੀ ਸਲਾਮੀ। ਹੋ ਦਿਲ ਅੱਗੇ ਗੁੱਟ ਤੋਂ ਪਹਿਲਾਂ ਲੱਗਾ ਛੱਡ ਕੇ ਤੂੰ ਕਾਰਾ ਨਾ ਖਨਾਮੀ। ਹੋ ਤੇਰੀ ਤਲਵਾਰ ਦੇ ਵਿੱਚੋਂ, ਤੇਰੀ ਤਲਵਾਰ ਦੇ ਵਿੱਚੋਂ ਸੋਹਣੇ ਯਾਰ ਦੀ ਸ਼ਕਲ ਦਸਾਈ। ਧਰਮੀ ਨਾ ਮੌਤ ਡਰਦੇ ਹੱਸ ਹੱਸ ਕੇ ਸ਼ਹੀਦੀ ਪਾਈ। ਧਰਮੀ ਨਾ ਮੌਤ ਡਰਦੇ। ਉਹ ਦੇਖ ਕੇ ਤਾਂ ਸਿੱਖ ਦਾ ਗਈ ਮਾਰਤ ਜਲਾਦਾਂ ਨੂੰ ਹਰਾਨੀ। ਉਹ ਦੇਖ ਕੇ ਦੇਖ ਸਿੱਖ ਦਾ ਗਈ ਮਾਰਤ ਜਲਾਦਾਂ ਨੂੰ ਹਰਾਨੀ। ਉਹ ਕਹਿੰਦਾ ਏ ਫਰਿਸ਼ਤਾ ਹੈ ਜਾਂਦੇ ਵੇਖਣ ਲਈ ਪਾਇਆ ਸਾਨੀ। ਓਏ ਬੰਦਾ ਬੰਦਾ ਇਹਦੇ ਕੱਟੀ ਦੇ, ਬੰਦਾ ਬੰਦਾ ਇਹਦੇ ਕੱਟੀ ਦੇ ਜਾਂਦਾ ਮੇਰਾ ਮੇਰਾ ਮਾਰਾ ਜਾਈ, ਤਾਰ ਬਿਨਾ ਮੌਤ ਡਰਦੇ ਹੱਸ ਹੱਸ ਕੇ ਸ਼ਹੀਦੀ ਪਾਈ, ਤਾਰ ਬਿਨਾ ਮੌਤ ਡਰਦੇ। ਓ ਜਾਮ ਸ਼ਹਾਦਤ ਦਾ ਸਿੰਘ ਪੀ ਗਿਆ ਸੀ ਗਾਟਾ ਗਾਟ ਕਰਕੇ। ਓ ਜਾਮ ਸ਼ਹਾਦਤ ਦਾ ਸਿੰਘ ਪੀ ਗਿਆ ਸੀ ਗਾਟਾ ਗਾਟ ਕਰਕੇ। ਓ ਖਾਲੀ ਪਿੱਛੇ ਰਿਹਾ ਪਿੰਜਰਾ ਪਾਰਾ, ਪਹੁੰਚਿਆ ਦਵਾਰੇ ਹਾਰ ਕੇ। ਓ ਢਾਡੀ ਵਾਰਾ ਕੌਣ ਦਲਵਰਾ, ਢਾਡੀ ਵਾਰਾ ਕੌਣ ਦਲਵਰਾ, ਆਖੋ ਤਾਨਾ ਜਾਣੇ ਦੀ ਮਾਈ, ਤਾਲੀ ਨਾ ਮੌਤ ਡਰਦੇ ਹੱਸ ਹੱਸ ਕੇ ਸ਼ਹੀਦੀ ਪਾਈ। ਮਨੀ ਸਿੰਘ ਸੂਰਮੇ ਨੇ ਦਿੱਤਾ ਜੱਗ ਤਾਈ ਭੇਤ ਸਮਝਾਈ, ਤਾਰ ਬਿਨਾ ਮੌਤ ਡਰਦੇ ਹੱਸ ਹੱਸ ਕੇ ਸ਼ਹੀਦੀ ਪਾਈ, ਤਾਰ ਬਿਨਾ ਮੌਤ ਡਰਦੇ।